ਇਹ ਜੀ ਬਟਿੰਡਾ ਦਾ ਜਿਹੜਾ ਇਹ ਰੇਲਵੇ ਟ੍ਰੈਕ ਜਿੱਥੇ ਜਾਂਦੀ ਹੈ ਅ ਇਥੇ ਕੰਪਲੇਂਟ ਸੀਗੀ ਥੋੜੀ ਐਨਡੀਪੀਐਸ ਦੀ ਜਿਹੜੀ ਹੈਗੀ ਸ਼ਿਕਾਇਤ ਅਸੀਂ ਲੋਕਾਂ ਨਾਲ ਮੀਟਿੰਗ ਕੀਤੀ ਉਹਦੇ ਵਿੱਚ ਸਾਨੂੰ ਫੀਡਬੈਕ ਮਿਲਿਆ ਤੇ ਸਾਡੇ ਐਸਪੀ ਸਿਟੀ ਸਾਡੇ ਇਨਸਪੈਕਟਰ ਐਫਆਈਓ ਇਹ ਕਈ ਦਿਨਾਂ ਦਾ ਇੱਥੇ ਜਿਹੜਾ ਹੈਗਾ ਐਸਐਚਓ ਦੌਰਾ ਕਰਕੇ ਸਿਵਲ ਦੇ ਵਿੱਚ ਜਾਂਦੇ ਨੇ ਤੇ ਉਹ ਜਿਹੜਾ ਹੈਗਾ ਐਕਸ਼ਨ ਕਰਕੇ ਇਹਨਾਂ ਨੇ ਕੁਝ ਬੰਦੇ ਵੀ ਫੜੇ ਤੇ ਜਿਹੜੇ ਜਿਹੜੇ ਏਰੀਆ ਹੈਗਾ ਆਇਡੈਂਟੀਫਾਈ ਕੀਤੇ ਇੱਥੇ ਪਬਲਿਕ ਨਾਲ ਗੱਲਬਾਤ ਕੀਤੀ ਹੈ ਤਾਂ ਕਿ ਜਿਹੜੇ ਡਰੱਗਸ ਸਮਗਲਰ ਹੈਗੇ ਉਨ੍ਹਾਂ ਦਾ ਪਤਾ ਲੱਗ ਸਕੇ ਸਿਵਲ ਦੇ ਵਿੱਚ ਟੀਮ ਨੇ ਕਿ ਅੱਜ ਅਸੀਂ ਆ ਕੇ ਆਪਕੇ ਇਲਾਕੇ ਦਾ ਦੌਰਾ ਕੀਤਾ ਜਿਹੜਾ ਇੱਥੇ ਸ਼ਮਸ਼ਾਨ ਘਾਟ ਹੈਗਾ ਉੱਥੇ ਜਿਹੜੇ ਬੱਚੇ ਵਗਾਰੇ ਖੇਲੇ ਸੀ ਉਹਨਾਂ ਨਾਲ ਗੱਲਬਾਤ ਕੀਤੀ ਕੁਝ ਪਰਿਵਾਰ ਸਾਨੂੰ ਮਿਲਨ ਨਾਲ ਗੱਲਬਾਤ ਕੀਤੀ ਹੈ ਪੁਰਾਣੇ ਵੇਚਣ ਵਾਲੇ ਸੀਗੇ ਉਹਨਾਂ ਨੂੰ ਵੀ ਅਸੀਂ ਮਿਲੇ ਆ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਪ੍ਰਾਈਵੇਟ ਸਿਵਲ ਦੇ ਵਿੱਚ ਤੇ ਯੂਨੀਫਾਰਮ ਦੇ ਵਿੱਚ ਹਰ ਤਰੀਕੇ ਨਾਲ ਦਬਿਸ਼ ਦੇ ਕੇ ਇਹ ਜਿਹੜੇ ਵੇਚਣ ਵਾਲੇ ਹੈਗੇ ਉਹਨਾਂ ਨੂੰ ਫੜਿਆ ਜਾ ਸਕੇ ਸਰ ਇਹ ਖਾਸ ਕਰਕੇ ਜੰਤਰਾ ਨਗਰ ਦਾ ਏਰੀਆ ਜਾਂ ਤੋਬਿਆਂਾ ਜਾਂ ਜਿਹੜਾ ਬੀੜ-ਬੀੜ ਤਲਾ ਬਸਤੀ ਹੈ ਜਿਹੜੀ ਇਹ ਏਰੀਆ ਹੀ ਤਿੰਨ ਚਾਰ ਏਰੀਆ ਨੇ ਜਿਹੜੇ ਖਾਸ ਕਰਕੇ ਚੁਣੇ ਜਾਂਦੇ ਨੇ ਪੁਲਿਸ ਵੱਲੋਂ ਇਹ ਕੀ ਗੱਲ ਇਸੇ ਏਰੀਆ ਦੇ ਵਿੱਚ ਹੀ ਜ਼ਿਆਦਾਤਰ ਜਿਹੜੀ ਪ੍ਰੋਬਲਮ ਆਈ ਹੋਈ ਦੇਖੋ ਜੀ ਕੁਛ ਤਾਂ ਐਨਡੀਪੀਐਸ ਦੇ ਹੌਟਸਪੌਟ ਹੁੰਦੇ ਆ ਜਿਹੜੇ ਹੈਗੀ ਕ੍ਰਾਈਮ ਮੈਪਿੰਗ ਕੀਤੀ ਜਾਂਦੀ ਉਹਦੇ ਵਿੱਚ ਕਈ ਹੌਟਸਪੌਟ ਹੁੰਦੇ ਨੇ ਇਕੱਲੇ ਆਪਣੇ ਬਟਿੰਡਾ ਸ਼ਹਿਰ ਦੇ ਵਿੱਚ ਇਹ ਹੌਟਸਪੌਟ ਹੈਗੇ ਅਦਰਵਾਇਜ਼ ਬਟਿੰਡਾ ਜ਼ਿਲ੍ਹੇ ਦੇ ਵਿੱਚ ਕਾਫੀ ਅਲੱਗ-ਅਲੱਗ ਹੌਟਸਪੌਟਸ ਪਿੰਡਾਂ ਦੇ ਵਿੱਚ ਵੀ ਹੈਗੇ ਉੱਥੇ ਵੀ ਦਬਿਸ਼ ਦਿੱਤੀ ਜਾਂਦੀ ਹੈ ਸਰਚ ਆਪਰੇਸ਼ਨ ਕੀਤੇ ਜਾਂਦੇ ਤੇ ਕਾਰਵਾਈ ਹੁੰਦੀ ਹੈ ਸਰ ਅੱਜ ਤੁਸੀਂ ਆਇਓ ਤਾਂ ਇੱਥੇ ਕਿਹੋ ਜਿਹਾ ਮਾਹੌਲ ਤੁਹਾਨੂੰ ਮਿਲਿਆ ਤੁਸੀਂ ਕਿਉਂਕਿ ਖੁਦ ਵਿਚਰੇ ਹੋ ਲੋਕਾਂ ਦੇ ਵਿੱਚ ਕੀ ਲੋਕਾਂ ਦੀਆਂ ਸ਼ਿਕਾਇਤਾਂ ਨੇ ਤੇ ਕਿਹੋ ਜਿਹਾ ਮਾਹੌਲ ਹੈ ਇੱਥੇ ਦੇਖੋ ਜੇ ਪਬਲਿਕ ਦੇ ਵਿੱਚ ਆ ਕੇ ਅਸੀਂ ਚਲਦੇ ਹਾਂ ਤਾਂ ਫੀਡਬੈਕ ਵੀ ਮਿਲਦਾ ਹੈ ਪੁਲਿਸ ਦਾ ਫੀਡਬੈਕ ਵੀ ਮਿਲਦਾ ਹੈ ਤੇ ਜਿਹੜੇ ਕੋਈ ਮਾੜੇ ਅਨਸਰ ਦੇ ਗਏ ਉਹਨਾਂ ਦਾ ਵੀ ਫੀਡਬੈਕ ਜੀ ਕੁਝ ਖਾਸ ਕਿਹਾ ਲੋਕਾਂ ਨੇ ਤੁਹਾਡੇ ਤੋਂ ਕੋਈ ਡਿਮਾਂਡ ਕੀਤੀ ਹੋਵੇ ਕਿ ਇੱਥੇ ਆਹ ਜਾਦੇ ਪ੍ਰੋਬਲਮ ਹੋਈ ਵੀ ਹੈ ਇਹਨੂੰ ਜੇ ਤੁਸੀਂ ਸੋਲਵ ਕਰਦੇ ਹੋ ਤਾਂ ਜਲਦੀ ਜਿਹੜਾ ਇਸ ਚੀਜ਼ ਦੇ ਉੱਤੇ ਨਾਕਬਾਈ ਜਾ ਸਕਦੀ ਹੈ ਨਾ ਚੈਨੂ ਲੈ ਕੇ ਖਾਸ ਕਰਕੇ ਦੇਖੋ ਉਹ ਜਿਹੜੀ ਇਨਫੋਰਮੇਸ਼ਨ ਸੀਕ੍ਰੀਟਲੀ ਸਾਨੂੰ ਦਿੱਤੀ ਗਈ ਉਹ ਤੇ ਅਸੀਂ ਕਾਰਵਾਈ ਕਰਾਂਗੇ ਬਾਕੀ ਇਹ ਆਬਵੀਅਸ ਹੈ ਕਿ ਜਿਹੜੀ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ ਉਹਦੇ ਬਾਰੇ ਉਹ ਦੱਸਣਗੇ ਪਰ ਲੰਬਾ ਸਮਾਂ ਹੋ ਗਿਆ ਇਸ ਏਰੀਆ ਦੇ ਵਿੱਚ ਜਿਹੜੀ ਉਹੀ ਸਮੱਸਿਆ ਜਿਹੜੀ ਬਾਰ-ਬਾਰ ਆ ਰਹੀ ਹੈ ਕੀ ਕਾਰਨ ਨੇ ਜੀ ਉਹ ਲੋਕ ਜਿਹੜੇ ਇਥੋਂ ਫੜੇ ਜਾਂਦੇ ਨੇ ਜਾਂ ਨਸ਼ਾ ਵੇਚਦੇ ਨੇ ਉਹ ਬਾਰ-ਬਾਰ ਕੀ ਗੱਲ ਜੀ ਉਥੋਂ ਜਦੋਂ ਵੀ ਜੇਲ੍ਹ ਚੋਂ ਆਉਂਦੇ ਨੇ ਉਹ ਦੁਬਾਰਾ ਆ ਕੇ ਫਿਰ ਉਹੀ ਕੰਮ ਤੇ ਦੇਖੋ ਪ੍ਰੋਬਲਮ ਤਾਂ ਆਪਣੇ ਸਾਹਮਣੇ ਹੈਗੀ ਹੈ ਉਹਨੂੰ ਐਡਰੈਸ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਜਿਹੜਾ ਹੈਗਾ ਅਸੀਂ ਪੁਰਜ਼ੋਰ ਸਾਡੀ ਕੋਸ਼ਿਸ਼ ਹੈ ਕਿ ਮਲਟੀਪਲੋਂਗਡ ਅਪਰੋਚ ਲੈ ਕੇ ਚੱਲੀਏ ਲੋਕਾਂ ਨੂੰ ਵੀ ਨਾਲ ਲੈ ਕੇ ਚੱਲੀਏ ਐਕਸ਼ਨ ਵੀ ਲਈਏ ਮੀਟਿੰਗ ਵਗੈਰੇ ਵੀ ਕਰੀਏ ਸਿਵਲ ਜਿਹੜਾ ਹੈਗਾ ਉਹ ਕਰਕੇ ਇਹੀ ਮਕਸਦ ਹੈਗਾ ਕਿ ਪ੍ਰੋਬਲਮ ਨੂੰ ਜੜ ਤੋਂ ਅਸੀਂ ਖਤਮ ਕਰ ਸਕੀਏ ਲੋਕਾਂ ਨੂੰ ਕੀ ਅਪੀਲ ਤੇ ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ ਹੈ ਜੀ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ ਕਿਉਂਕਿ ਜਿਹੜਾ ਆਪਣਾ ਜਿਹੜਾ ਭਵਿਕ ਹੈਗਾ ਆਪਣੇ ਬੱਚੇ ਹੈਗੇ ਉਹ ਸਾਂਝੇ ਹੈਗੇ ਸਾਰਿਆਂ ਦੇ ਉਹਨਾਂ ਨੂੰ ਬਚਾਣਾ ਹੈ ਤੇ ਆਪਾਂ ਇਕੱਠੇ ਹੋ ਕੇ